ਦਾ ਨਾਮ ਸੰਦੀਪ ਕੌਸ਼ਲ ਹੈ ਜੀ ਜੀ ਅੱਜ ਦੇਖਿਆ ਜਾਵੇ ਤਾਂ ਪੁੱਤ ਦੇ ਤੋਂ ਮੰਗਵਾਲੀ ਸਰੀ ਉਹ ਸੰਤਪਤੀ ਦੇ ਨਾਰਕ ਇਸ ਤਰ੍ਹਾਂ ਮਾਰੇ ਇਹ ਬਹੁਤ ਵਧੀਆ ਤਿਹਾੜਾ ਜੀ ਅਸੀਂ ਇਹਨੂੰ ਸ਼ੁਰੂ ਤੋਂ ਹੀ ਆਪਣੇ ਪਰਿਵਾਰ ਨਾਲ ਮਿਲ ਕੇ ਬਹੁਤ ਹੁੰਮਕਾਮ ਨਾਲ ਮਨਾਨੇ ਆ ਇਸ ਤਿਹਾੜਾ ਦਾ ਸਾਨੂੰ ਬਹੁਤ ਦੇ ਤਹਿ ਦਿਲੋਂ ਇੰਤਜ਼ਾਰ ਹੁੰਦਾ ਮੈਂ ਖਾਸ ਹੰਬਾਲੇ ਤੋਂ ਬਿਲੋਂਗ ਕਰਦਾ ਪਰ ਰਹਿਣ ਵਾਲਾ ਇੱਥੋਂ ਦਾ ਹੀ ਆ ਮੈਂ ਆਪਣੇ ਪਰਿਵਾਰ ਦੇ ਨਾਲ ਇਸ ਤਿਹਾੜਾ ਨੂੰ ਬਹੁਤ ਹੁੰਮਕਾਮ ਨਾਲ ਔਰ ਵਧੀਆ ਤਰੀਕੇ ਨਾਲ ਮਨਾਨਾ ਇਸ ਦਿਨ ਅਸੀਂ ਪੂਰੀ ਪਤੰਗबाजी ਕਰਦੇ ਆ। ਉਹ ਦੇਖਿਆ ਜਾਂਦਾ ਜਿਹੜਾ ਪੁਰਾਣਾ ਚੱਲਣ ਸੀਗਾ ਵੀ ਕਾਮ ਦੇ ਦੇਖਿਆ ਨਾ ਕਿ ਨੌਜਵਾਨ ਦੇ ਬੱਚੇ ਵੀ ਇੱਕ ਮਹੀਨਾ ਬਲੇ ਸੇ ਤਿਆਰੀ ਕਰਦੇ। ਥੋੜੀ ਉਹ ਰੁਝਾਨ ਹੈ। ਨਹੀਂ ਉਹ ਰਿਹਾਨ ਅੱਜ ਕੱਲ ਨਹੀਂ ਦੇਖਿਆ ਜਾ ਰਿਹਾ। ਅੱਜ ਕੱਲ ਲੋਕ ਵਿਅਸਤ ਹੋ ਗਏ ਨੇ ਪਰ ਮੈਂ ਇਹੀ ਚਾਹਨਾ ਹੈ ਜਿਸ ਤਰ੍ਹਾਂ ਅਸੀਂ ਕਾਫੀ ਟਾਈਮ ਤੋਂ ਯਾਨੀ ਅੱਜ ਸਾਡੇ ਵੀ ਵਰਚੇ ਸਾਡੇ ਬਰਾਬਰ ਹੋ ਗਏ ਨੇ ਤੇ ਅਸੀਂ ਇਸ ਤਿਹਾਰ ਨੂੰ ਬਹੁਤ ਵਧੀਆ ਤਰੀਕੇ ਨਾਲ ਮਨਾਣੇ ਆ। ਸੋ ਮੈਂ ਲੋਕਾਂ ਨੂੰ ਅਹੀ ਅਪੀਲ ਕਰਦਾ ਇਸ ਤਿਹਾਰ ਨੂੰ ਵਧੀਆ ਤਰੀਕੇ ਨਾਲ ਮਨਾਇਆ ਜਾਵੇ ਜਿਸ ਤਰ੍ਹਾਂ ਆਪਣਾ ਕਲਚਰ ਇੱਥੇ ਦਾ ਬਹੁਤ ਵਧੀਆ ਹੈ ਕਿ ਅਸੀਂ ਇਹਨੂੰ ਰਾਤ ਨੂੰ ਪਤੰਗਬਾਜੀ ਲਈ ਕੁਝ ਦਿਨ ਪਹਿਲਾਂ ਤੋਂ ਹੀ ਤਿਆਰੀਆਂ ਕਰਦੇ ਹਾਂ ਡੋਹਰਾ ਸੋਧਦੇ ਹਾਂ ਔਰ ਪਤੰਗਾ ਦੇ ਵਿੱਚ ਡਰਾਮਾ ਪਾਉਂਦੇ ਹਾਂ ਸਾਨੂੰ ਬਹੁਤ ਦਿਲੋਂ ਚਾਹ ਹੁੰਦਾ ਇਸ ਚੀਜ਼ ਦਾ ਅਸੀਂ ਆਪਣੇ ਬੱਚਿਆਂ ਨੂੰ ਵੀ ਇਸ ਲਈ ਪ੍ਰਮੋਟ ਕਰਦੇ ਹਾਂ ਇਹ ਤਿਹਾਰ ਸਾਨੂੰ ਬਹੁਤ ਵਧੀਆ ਲੱਗਦਾ ਔਰ ਇਸ ਤਰੀਕੇ ਨਾਲ ਹੀ ਅਸੀਂ ਮਨਾਣਾ ਹੈ ਜੀ ਇਹ ਭਾਵੇਂ ਕਿ ਅਸੀਂ ਬਹੁਤ ਕਾਫੀ ਉਸੇ ਮੈਂਬਰ ਨੇ ਮੇਡਿਸ ਵੀ ਨੇ ਬੱਚੇ ਵੀ ਸਾਰੇ ਇਕੱਠੇ ਇੱਕ ਹੀ ਇੱਕ ਪਰਿਵਾਰ ਆ ਜਾਂ ਯਾਰ ਦੋਸਤ ਨਹੀਂ ਜੀ ਇਹ ਸਾਡਾ ਪੂਰਾ ਪਰਿਵਾਰ ਆ ਸੰਯੁਕਤ ਪਰਿਵਾਰ ਆ ਅਸੀਂ ਤਿੰਨ ਭਰਾ ਆ ਅੱਗੇ ਸਾਡੇ ਇਨ-ਲॉज ਵੀ ਇੱਥੇ ਆਏ ਹੋਏ ਨੇ ਔਰ بڑے ਭਾਈ ਸਾਹਿਬ ਲੁਧਿਆਣਾ ਤੋਂ ਮੈਂ ਅੰਮ੍ਰਾਲਾ ਤੋਂ ਇੱਥੇ ਸਮਰਾਲੇ ਅਸੀਂ ਇਕੱਠੇ ਹੁੰਨੇ ਆ ਇੱਥੋਂ ਦੇ ਰਹਿਣ ਵਾਲੇ ਆ ਇੱਥੇ ਜੰਮੇ ਪਲੇ ਆ ਔਰ ਸ਼ੁਰੂ ਤੋਂ ਜੱਦੇ ਅਸੀਂ ਹੋਸ਼ ਸੰਭਾਲ ਲੈਨੇ ਅਸੀਂ ਇਸ ਕਲਚਰ ਨੂੰ ਦੇਖਦੇ ਆ ਰਹੇ ਆ ਅਸੀਂ ਉਸ ਟਾਈਮ ਦੇ ਵਿੱਚ ਦੋਰਾ ਸੂਤਣ ਜਾਂਦੇ ਸੀ ਦੋਰਾ ਸੂਤ ਕੇ ਅਸੀਂ ਪਤੰਗਾ ਦੀ ਜਤਰਾ ਮਾ ਪਾਂਦੇ ਸੀ ਔਰ ਇਸ ਟੀਮ ਨੂੰ ਬੜੇ ਤਰੀਕੇ ਨਾਲ ਇਕੱਠੇ ਹੋ ਕੇ ਮਨਾਉਂਦੇ ਸੀ ਜੀ ਮੇਰੇ ਤੋਂ ਕਿਹ ਅੰਬਾਲਾ ਤੋਂ ਆਏ ਕਿ ਜੀ ਜਦੋਂ ਇਹ ਅੰਬਾਲਾ ਦੇ ਵਿੱਚ ਹਰ ਮਨਾਇਆ ਜਾਂਦਾ ਨਹੀਂ ਜੀ ਇਹ ਤਿਹਾਰ ਅੰਬਾਲਾ ਦੇ ਵਿੱਚ ਨਹੀਂ ਮਨਾਇਆ ਜਾਂਦਾ ਉੱਥੇ ਬਹੁਤ ਘੱਟ ਹੈ ਪਰ ਸਾਨੂੰ ਇੱਥੇ ਜਿਸ ਤਰ੍ਹਾਂ ਇੱਕ ਆਪਣਾਪਨ ਸ਼ੁਰੂ ਤੋਂ ਹੀ ਲੱਗਦਾ ਹੈ ਲੋਕ ਇਕੱਠੇ ਹੁੰਦੇ ਨੇ ਛੱਤਾਂ ਦੇ ਉੱਤੇ ਚੜ੍ਹਦੇ ਨੇ ਬਹੁਤ ਇੱਛਾ ਇੰਜੋਏ ਹੁੰਦਾ ਹੈ ਇੱਕ ਦੂਜੇ ਨਾਲ ਪਤੰਗਬਾਜ਼ੀ ਸਪੀਚੇ ਪਾਏ ਜਾਂਦੇ ਨੇ ਉਹ ਜਿਹਾ ਮਾਹੌਲ ਸਾਨੂੰ ਕਿਤੇ ਵੀ ਨਹੀਂ ਮਿਲਦਾ ਜੋ ਇੱਥੇ ਹੈ ਯਾਰੋ ਬਿਕੀ ਜਾ ਰਹੀ ਚਾਈਨਾ ਰੋਡ ਦਾ ਚੱਲ ਬਹੁਤ ਜਿਨੂ ਕੇ ਪੁਲਿਸ ਪਾਸੇ ਵੱਲੋਂ ਵੀ ਕੰਪਨੀ ਨੂੰ ਰੋਕਿਆ ਵੀ ਜਾ ਰਿਹਾ ਵਾ ਪਰ ਫਿਰ ਵੀ ਚਾਈਨਾ ਰੋਡ ਬਿਕਨੀ ਪਈ ਹੈ ਕੀ ਇਹ ਵਿਕਣੀ ਚਾਹੀਦੀ ਹੈ ਜਾਂ ਨਹੀਂ ਜੀ ਇਹ ਬਿਲਕੁਲ ਵੀ ਬਿਕਣੀ ਨਹੀਂ ਚਾਹੀਦੀ ਇਸ ਲਈ ਅਸੀਂ ਪ੍ਰਸ਼ਾਸਨ ਦੀ ਵੀ ਪੂਰੀ ਸਲਾਹਾਂ ਕਰਦੇ ਹਾਂ ਜੋ ਇਸ ਚੀਜ਼ ਨੂੰ ਰੋਕਣ ਲਈ ਪੂਰੀ ਤਰਜ਼ੋਰ ਕੋਸ਼ਿਸ਼ ਕਰਦਾ ਹੈ ਔਰ ਮੀਡੀਆ ਵੱਲੋਂ ਵੀ ਇਸ ਚੀਜ਼ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਚਾਈਨਾ ਡੋਰ ਨੂੰ ਪੂਰਾ ਪ੍ਰਤਿਬੰਧ ਕੀਤਾ ਜਾਵੇ ਔਰ ਅਸੀਂ ਵੀ ਇਸ ਲਈ ਆਪਣੇ ਬੱਚਿਆਂ ਨੂੰ ਵੀ ਇਸ ਚੀਜ਼ ਤੋਂ ਦੂਰ ਰੱਖਿਆ ਹੋਇਆ ਹੈ ਕਿ ਉਹ ਇਸ ਚੀਜ਼ ਨੂੰ ਪੁਰਾਣੇ ਕਲਚਰ ਨੂੰ ਹੀ ਲੈ ਕੇ ਚੱਲਣ ਢੋਰ ਜਿਸ ਤਰ੍ਹਾਂ ਸੁੱਤੀ ਜਾਂਦੀ ਹੈ ਕੱਚੀਆਂ ਡੋਰਾਂ ਦਾ ਮਾਂਝਾ ਲੱਗਦਾ ਉਹਦਾ ਇੱਕ ਅਲੱਗ ਹੀ ਮਜ਼ਾ ਹੁੰਦਾ ਹੈ ਔਰ ਇਸ ਦੇ ਨਾਲ ਅ ਇਨਸਾਨੀ ਜੀਵਨ ਨੂੰ ਔਰ ਜਤ ਵਿਅਕਤੀਗਤ ਪਾ ਕਹਿ ਲੈਣ ਨਾ ਪਸ਼ੂ ਪੰਛੀਆਂ ਨੂੰ ਇਸ ਤੋਂ ਜੋ ਹਾਨੀ ਹੁੰਦੀ ਹੈ ਉਸ ਤੋਂ ਬਚਾਇਆ ਜਾ ਸਕੇ। ਢੋਲੀ ਬਾਜੀ ਕਮਲ ਦਿਵਾੜੀ ਇੱਥੇ ਦਰਨਵਲ ਸਮਰਾਹਲੇ ਦੇ ਲੋਕ ਲਈ ਜਿਸ ਨੂੰ ਦੇਖਿਆ ਅਕਸਰ ਬਸੰਤ ਪੰਛੀ ਨੌਜੋ ਪਤੰਗ ਉਡਾਣਾ ਦੇ ਆ ਤੁਸੀਂ ਵੀ ਪਤੰਗ ਉਡਾ ਰਹੇ ਹੋ ਬਿਲਕੁਲ ਜੀ ਬਿਲਕੁਲ ਪੂਰਾ ਇੰਜੋਏ ਕਰ ਰਹੇ ਹਾਂ ਜਿੱਥੇ ਹਰ ਕਿਸ ਤਰ੍ਹਾਂ ਇੰਜੋਏ ਕਰ ਰਹੇ ਪੂਰਾ ਪਤੰਗ ਉਡਾ ਰਹੇ ਹਾਂ ਮ제 ਲੈ ਰਹੇ ਹਾਂ ਅੱਜ ਦੋਸਤਾਂ ਦੇ ਨਾਲ ਪੁਰਾਣੇ ਦੋਸਤ ਸਾਰੇ ਮਿਲ ਰਹੇ ਨੇ ਸਤਿ ਸ੍ਰੀ ਅਕਾਲ ਜੀ ਇਹ ਬੰਦੇ ਵਿੱਚ ਪਹਿਲਾ ਟਾਈਮ ਜੀ 15-15 ਦਿਨ ਪਹਿਲਾਂ ਆਪਣਾ ਦੂਰ ਸੀ ਅੱਜ ਕੱਲ ਵੀ ਇਹ ਟ੍ਰੈਂਡ ਹੈ ਜੋ ਅੱਜ ਚੇਂਜ ਹੋ ਗਿਆ ਬਹੁਤ ਘਟ ਗਿਆ ਜੀ ਅੱਜ ਕੱਲ ਬਹੁਤ ਮਾਹੌਲ ਚੇਂਜ ਹੋ ਚੁੱਕਿਆ ਲੋਕ ਬੱਚੇ ਅੱਜ ਕੱਲ ਮੋਬਾਈਲਾਂ ਦੇ ਵਿੱਚ ਵੜ ਗਏ ਨੇ ਤੇ ਜੋ ਟ੍ਰੈਂਡ ਸੀਗਾ ਜੋ ਪਹਿਲਾਂ ਹੁੰਦਾ ਸੀਗਾ ਦੋ ਦੋ ਤਿੰਨ ਤਿੰਨ ਮਹੀਨੇ ਪਹਿਲਾਂ ਪਤੰਗ ਉਡਾਉਣ ਲੱਗ ਜਾਂਦੇ ਸੀਗੇ ਹੁਣ ਸਿਰਫ ਦਿਨ ਤਿਹਾੜ ਤੇ ਪਤੰਗ ਉਡਾਏ ਜਾ ਰਹੇ ਨੇ ਸਿਰਫ ਮੋਬਾਈਲ ਦੀ ਵਜ੍ਹਾ ਕਰਕੇ ਮੋਬਾਈਲ ਨੇ ਬੱਚਿਆਂ ਨੂੰ ਇੰਨਾ ਬਿਜ਼ੀ ਕਰਤਾ ਹੈ ਜਿਹੜੇ ਫਿਜ਼ੀਕਲ ਐਕਸਰਸਾਈਜ਼ ਵਗੈਰਾ ਨੇ ਉਹ ਸਾਰੀਆਂ ਦੀਆਂ ਸਾਰੀਆਂ ਟੋਟਲ ਖਤਮ ਹੋ ਚੁੱਕੀਆਂ ਨੇ ਪਰ ਅੱਜ ਦੇਖਣਾ ਜਿਸ ਤਰ੍ਹਾਂ ਲੋਕ ਉਹ ਜਿਹੜੇ ਨੇ ਬੜਾ ਇੰਜੋਏ ਕਰ ਰਹੇ ਨੇ ਬਟ ਉਹ ਸਿਰਫ ਤਿਹਾਧਿਨ ਤਿਹਾਰ ਦੇ ਮੈਂ ਤੁਹਾਨੂੰ ਪਹਿਲਾਂ ਹੀ ਆਲਰੇਡੀ ਕਹਿ ਚੁੱਕਿਆ ਹਾਂ ਸਿਰਫ ਦਿਨ ਤਿਹਾਰ ਤੇ ਇਹ ਚੀਜ਼ਾਂ ਹੋ ਰਹੀਆਂ ਨੇ ਜਾਂ ਲੋਹੜੀ ਨੂੰ ਕਹਿ ਲਓ ਜਾਂ ਤੁਸੀਂ ਬੁਝਾਉਂਦੇ ਨੂੰ ਕਹਿ ਲਓ ਆਦਰਵਾਇਜ਼ ਬਾਕੀ ਤੁਸੀਂ ਨਾਰਮਲ ਡੇਜ਼ ਦੇ ਵਿੱਚ ਦੇਖੋਗੇ ਕੁਝ ਵੀ ਨਹੀਂ ਅੱਜ ਬੱਚਿਆਂ ਦੇ ਕ੍ਰੇਜ਼ ਬਿਲਕੁਲ ਘਟੇ ਚੁੱਕਿਆ ਕੀ ਇਹ ਜ਼ਰੂਰੀ ਹੈ ਵੀ ਬਸੰਤ ਬੰਤੀ ਨੂੰ ਵੀ ਕੱਢਾਉਣਾ ਚਾਹੀਦਾ ਨਹੀਂ ਜ਼ਰੂਰੀ ਨਹੀਂ ਹਰ ਕੱਢਾਉਣੇ ਚਾਹੀਦੇ ਨਹੀਂ ਬਟ ਸਿੰਪ ਮੇਨ ਜੋ ਪ੍ਰੋਬਲਮ ਆ ਰਹੀ ਹੈ ਉਹ ਚਾਈਨਾ ਡੋਰ ਕਰਕੇ ਪ੍ਰੋਬਲਮ ਆ ਰਹੀ ਹੈ ਜੋ ਬਹੁਤ ਜ਼ਿਆਦਾ ਨੁਕਸਾਨਦਾਇਕ ਹੈ ਬੱਚਿਆਂ ਵੱਡਿਆਂ ਲਈ ਬਜ਼ੁਰਗਾਂ ਲਈ ਈਵਨ ਕੇ ਨੌਜਵਾਨ ਬੰਨਿਆਂ ਲਈ ਵੀ ਬਹੁਤ ਜ਼ਿਆਦਾ ਇਹ ਖਤਰਨਾਕ ਡੋਰ ਹੈ ਇਹਨੂੰ ਪ੍ਰਸ਼ਾਸਨ ਨੂੰ ਚਾਹੀਦਾ ਇਹਨੂੰ ਇੱਥੇ ਲਗਾਉ ਕਿਵੇਂ ਆਸਾਂ ਨੂੰ ਬਾਰ ਬਾਰ ਕਹਿਣ ਤੇ ਸਮਝਾਉਣ ਦੇ ਬਾਅਦ ਵੀ ਲੋਕ ਫੜਦੇ ਨੇ ਇਹਦੇ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਹ ਨਾਲਾਈਕੀ ਹੈ ਲੋਕਾਂ ਦੀ ਦੇਖੋ ਜਦੋਂ ਕੋਈ ਹਾਦਸਾ ਨਹੀਂ ਹੁੰਦਾ ਹੈਗਾ ਕਦੇ ਰੱਬ ਨਾ ਖੁਦਾ ਨਾ ਕਰੇ ਕਿਸੇ ਆਪਣੇ ਨਾਲ ਕਿਸੇ ਨਾਲ ਬੰਦੇ ਨਾਲ ਜਦ ਬੀਤਦੀ ਹੈ ਉਹਨੋਂ ਬੰਦੇ ਨੂੰ ਅਸਲੀ ਅਹਿਸਾਸ ਹੁੰਦਾ ਵੀ ਇਹ ਵਾਕਈ ਚੀਜ਼ ਜੋ ਡੋਰ ਹੈਗੀ ਹੈ ਖਤਰਨਾਕ ਡੋਰ ਹੈ ਜੀ ਖਰੀਦਣ ਵਾਲਾ ਗੁਨੇਹਾਰ ਹੈ ਤੇ ਪੀਚਰਣ ਵਾਲਾ ਵੀ ਗੁਨੇਹਾਰ ਹੈ ਦੋਨੋਂ ਦੋਨੋਂ ਜੀ ਦੋਨੋਂ ਦੋਨੋਂ ਗੁਨੇਹਾਰ ਕਿਤੇ ਮਾਪੇ ਦਾ ਕਿੱਡਾ ਰੋਲ ਬਣਿਆ ਹੁੰਦਾ ਹੈ ਦੇਖੋ ਮਾਪੇ ਉਹ ਮਾਪੇ ਉਹ ਵੀ ਸਮਝਾ ਹੀ ਸਕਦੇ ਨੇ ਬੱਚਿਆਂ ਨੂੰ ਬਾਕੀ ਅੱਜਕੱਲ ਸਮਝਦਾਰ ਬੱਚਿਆਂ ਨੂੰ ਵੀ ਹੋਣਾ ਚਾਹੀਦਾ ਅਵੇਅਰਨੈਸ ਹਰ ਇੱਕ ਬੱਚੇ ਤੋਂ ਲੈ ਕੇ ਵੱਡਿਆਂ ਤੱਕ ਸਾਰਿਆਂ ਨੂੰ ਅਵੇਅਰਨੈਸ ਹੋਣੀ ਚਾਹੀਦੀ ਹੈ ਵੀ ਇਹ ਡੋਰ ਜਿਹੜੀ ਹੈਗੀ ਹੈ ਖਤਰਨਾਕ ਹੈ ਇਹਨੂੰ ਕਿਵੇਂ ਨਾ ਕਿਵੇਂ ਨਾ ਤੋਂ ਅਸੀਂ ਦੂਰ ਰੱਖਿਆ ਜਾਵੇ ਬੱਚਿਆਂ ਨੂੰ ਅੱਜ ਕੀ ਨਾਮ ਹੈ ਮੇਰਾ ਕਪੀਸ਼ ਕੌਸ਼ਲ ਅੱਜ ਪਸੰਤ ਪੰਚਮੀ ਦਾ ਤਿਹਾਰ ਮਨਾ ਰਹੇ ਹਾਂ ਹਾਂਜੀ ਤਾਂ ਤੁਸੀਂ ਦੀਆਂ ਤਿਆਰੀਆਂ ਕਰ ਦਿਓ ਕਿਸ ਤਰ੍ਹਾਂ ਮਨਾਣ ਦੀ ਅਸੀਂ ਵੀ ਇਹ ਤਿਆਰੀਆਂ ਹਫ਼ਤੇ ਪਹਿਲਾਂ ਹੀ ਸ਼ੁਰੂ ਕਰ ਦਿੰਦੇ ਆ ਜਿਵੇਂ ਪੁਰਾਣੇ ਜ਼ਮਾਨੇ ਦੇ ਵਿੱਚ ਲੋਕ ਕਰਦੇ ਹੁੰਦੇ ਸੀਗੇ ਪਹਿਲਾਂ ਆਪਣੇ ਘਰੇ ਹੀ ਮਾਂਝਾ ਬਣਾਉਂਦੇ ਹੁੰਦੇ ਸੀਗੇ ਜਿਹਦੇ ਵਿੱਚ ਕੰਚ ਨੂੰ ਕੁੱਟ ਕੇ ਡੋਰ ਮਾਂਝੇ ਦੇ ਉੱਪਰ ਲਗਾਇਆ ਜਾਂਦਾ ਸੀਗਾ ਤੇ ਹਫ਼ਤਾ ਨੂੰ ਸੁਕਾਣ ਲਈ ਛੱਡ ਦਿੱਤਾ ਜਾਂਦਾ ਸੀ ਤੇ ਇਹ ਬਸੰਤ ਤੋਂ ਇੱਕ ਦਿਨ ਪਹਿਲਾਂ ਵੀ ਰਾਤ ਨੂੰ ਬੈਠ ਕੇ ਪਤੰਗਾ ਵਿੱਚ ਤਲਾਮਾ ਪਾਈਆਂ ਜਾਂਦੀਆਂ ਸੀ ਤੇ ਹੁਣ ਵੀ ਤੁਸੀਂ ਇਸ ਤਰ੍ਹਾਂ ਹੀ ਕਰਦੇ ਹੋ ਹਾਂਜੀ ਅਸੀਂ ਇਸ ਵਾਰ ਵੀ ਇਦਾਂ ਹੀ ਕੀਤਾ ਸੀ ਹਫ਼ਤੇ ਪਹਿਲਾਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਸੀ ਤੇ ਤੁਹਾਡੇ ਯਾਰ ਦੋਸਤ ਵੀ ਤੁਹਾਡੇ ਨਾਲ ਆਣੇ ਪਤੰਗ ਉਡਾਣੇ। ਹਾਂਜੀ ਹਾਂਜੀ ਸਾਡੇ ਸਾਰੇ ਯਾਰ ਦੋਸਤ ਉਰੇ ਆ ਕੇ ਪਤੰਗ ਉਡਾਉਂਦੇ ਸਾਰੇ। ਕਿਤਾ ਅੱਜ ਤੱਕ ਚਾਇਨਾ ਡੋਰ ਦਾ ਟ੍ਰੈਂਡ ਚੱਲ ਰਿਹਾ। ਤੁਸੀਂ ਚਾਇਨਾ ਡੋਰ ਨਾਲ ਪਤੰਗ ਉਡਾਣੇ ਹੋ ਜਾਂ ਤੁਸੀਂ ਨੂੰ ਅਵੋਇਡ ਕਰਦੇ ਹੋ? ਨਹੀਂ ਅਸੀਂ ਇਹਨੂੰ ਅਵੋਇਡ ਕਰਦੇ ਆ ਕਿਉਂਕਿ ਚਾਇਨਾ ਚਾਇਨਾ ਡੋਰ ਜਿਹੜੀ ਹੈ ਬਹੁਤ ਹਾਰਮਫੁਲ ਹੈ। ਇਹ ਸਾਡੇ এনਵਾਇਰਨਮੈਂਟ ਨੂੰ, ਹਿਊਮਨਸ ਨੂੰ ਜਿਹੜੇ ਬਰਡਸ ਵਗੈਰਾ ਨੇ ਉਹਨਾਂ ਨੂੰ ਬਹੁਤ ਜ਼ਿਆਦਾ ਇਫੈਕਟ ਕਰਦੇ ਆ। ਤੇ ਚੈਨਾ ਡੋਰੂ ਲੈ ਕੇ ਉਸ ਨੂੰ ਸੰਦੇਸ਼ ਦੇਣਾ ਚਾਹੁੰਦਾ ਹਾਂ ਲੋਕਾਂ ਨੂੰ ਜਿਹੜੇ ਚੈਨਾ ਡੋਰੂ ਵਰਤ ਕੇ ਕਰਦੇ ਆ ਅਸੀਂ ਉਹਨਾਂ ਨੂੰ ਐਂ ਕਹਿਣਾ ਚਾਹੁੰਦੇ ਆ ਕਿਉਂਕਿ ਦੇਖੋ ਕਿੰਨੇ ਜਿਹੜੇ ਅਸਮਾਨ ਦੇ ਵਿੱਚ ਪੰਛੀ ਉੜਦੇ ਨੇ ਉਹ ਜ਼ਖਮੀ ਹੁੰਦੇ ਨੇ ਉਹਨਾਂ ਦੇ ਵਿੱਚ ਵੀ ਜਾਨ ਹੈ ਤੇ ਕਈ ਬੱਚੇ ਜਿਹੜੇ ਕੋਠੇ ਦੇ ਉੱਪਰ ਪਤੰਗ ਚੜਾਉਂਦੇ ਹੋਏ ਉਹਨਾਂ ਦੇ ਨੱਕ ਵੱਡੇ ਜਾਂਦੇ ਆ ਕੰਨ ਵੱਡੇ ਜਾਂਦੇ ਨੇ ਇਸ ਦਾ ਬਹੁਤ ਨੁਕਸਾਨ ਹੈ ਇਸ ਲਈ ਉਹਨਾਂ ਨੂੰ ਢਾਗਾ ਡੋਰ ਜਾਂ ਘਰੇ ਡੋਰ ਸੂਟ ਕੇ ਹੀ ਪਤੰਗ ਉਡਾਉਣੀ ਚਾਹੀਦੀ ਹੈ ਪਤੰਗ ਜਿਹੜਾ ਉਡਾਨੇ ਉਹ ਕਿਸ ਤਰ੍ਹਾਂ ਦਾ ਸਟਾਈਲ ਹੈ ਜਿਹੜਾ ਪਤੰਗ ਬੱਢਿਆ ਜਾਂਦਾ ਤੁਸੀਂ ਧਾਗਾ ਦੋਰ ਇਸਤੇਮਾਲ ਕਰਦੇ ਹੋ ਅਸੀਂ ਧਾਗਾ ਦੋਰ ਇਸਤੇਮਾਲ ਕਰਦੇ ਚਾਹੇ ਸਾਡਾ ਪੰਖ ਕੱਟਿਆ ਜਾਏ ਚਾਹੇ ਅਸੀਂ ਕਿਸੇ ਦਾ ਕੱਟੀਏ ਪਤੰਗ ਕਿਉਂਕਿ ਧਾਗਾ ਦੋਰ ਦਾ ਕੋਈ ਨੁਕਸਾਨ ਨਹੀਂ ਹੈਗਾ